ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਜੀ ਠੀਕ ਠਾਕ ਸਾਰੇ ਵੀਰ? ਉਮੀਦ ਆ ਸਾਰੇ ਠੀਕ ਹੋਣਗੇ ਜੀ। ਅੱਜ ਅਸੀਂ ਜਿਹੜੀ ਵੀਡੀਓ ਬਣਾਈ ਆ, ਇਹ ਬਣਾਈ ਆ ਜੀ BCS ਦੇ ਉੱਤੇ। BCS ਹੁੰਦਾ ਬੋਡੀ ਕੰਡੀਸ਼ਨਿੰਗ ਸਕੋਰ, ਕਿ ਬੋਡੀ ਦੇ ਉੱਤੇ ਜਿਹੜੀ ਫੈਟ ਕੰਟੈਂਟ ਆ ਉਹ ਕਿਸ ਲੈਵਲ ਦੀ ਆ, ਕਿੰਨੀ ਹੋਣੀ ਚਾਹੀਦੀ ਤੇ ਕਿੰਨੀ ਹੈਗੀ ਆ। BCS ਦਾ ਮਤਲਬ ਕਿ ਬੋਡੀ ਦੇ ਵਿੱਚ ਕਿੰਨੀ ਫੈਟ ਆ, ਕਿੰਨੀ ਐਨਰਜੀ ਆ, ਰਿਜ਼ਰਵ ਰੱਖੀ ਆ ਉਸ ਜਾਨਵਰ ਨੇ। ਤੇ BCS ਇੱਕ ਉਹ ਯੰਤਰ ਆ ਜਿਹਨਾਂ ਅਸੀਂ ਮਤਲਬ ਨਾਪ ਸਕਦੇ ਹਾਂ ਕਿ ਇਹ ਕਿਹੜੀ ਸਟੇਜ ਦੇ ਉੱਤੇ ਕਿੰਨੀ ਫੈਟ ਆ। ਲੈਕਟੇਸ਼ਨ ਦੇ ਵਿੱਚ, ਸਟਾਰਟਿੰਗ ਦੇ ਵਿੱਚ ਜਾਨਵਰ ਦੇ ਕਿੰਨੀ ਫੈਟ ਹੋਣੀ ਚਾਹੀਦੀ ਆ, ਜਦੋਂ ਮਿਡ ਲੈਕਟੇਸ਼ਨ ਜਾਂ ਲੇਟ ਲੈਕਟੇਸ਼ਨ ਦੇ ਵਿੱਚ ਆ, ਉਦੋਂ ਬਾਡੀ ਦੇ ਉੱਤੇ ਕਿੰਨੀ ਫੈਟ ਹੋਣੀ ਆ। ਆਓ ਜੀ ਉਹਦੇ ਬਾਰੇ ਗੱਲ ਕਰਦੇ ਹਾਂ। ਆਹ ਤੁਸੀਂ ਜਿਹੜੀ ਫੋਟੋ ਵੇਖ ਰਹੇ, ਇਹਦੇ ਵਿੱਚ ਤੁਹਾਨੂੰ ਦਿਖ ਰਿਹਾ ਕਿ ਸਭ ਤੋਂ ਪਹਿਲੋਂ ਬੈਕਬੋਨ, ਰੀੜ੍ਹ ਦੀ ਹੱਡੀ, ਉਸ ਤੋਂ ਬਾਅਦ ਹਿੱਪ ਸਾਈਡ ਵਾਲੇ, ਫਿਰ ਰੰਪ ਮਤਲਬ ਪੁੱਠਾ, ਫਿਰ ਪਿੱਛੇ ਆ ਜਾਂਦੇ ਥਾਈ, ਫਿਰ ਅਗਲੇ ਪਾਸੇ ਜਿਹੜੀ ਉਹ ਬਣਿਆ ਹੁੰਦਾ ਵਾ ਖੱਡਾ ਜਿਹਾ ਢਿੱਡ ਦੇ ਵਿੱਚ, ਉਹਨੂੰ ਕਹਿੰਦੇ ਸ਼ੋਰਟ ਰਿਬਸ, ਤੇ ਜਿਹੜੇ ਸਾਈਡ ਵਾਲੀਆਂ ਆਂਤੜੀਆਂ ਹੁੰਦੀਆਂ ਉਹਨੂੰ ਕਹਿੰਦੇ ਆ ਲੌਂਗ ਰਿਬ। ਤੇ ਫੋਟੋ ਦੇ ਵਿੱਚ ਤੁਹਾਨੂੰ ਕਲੀਅਰਲੀ ਮੈਂਸ਼ਨ ਆ। ਤੇ ਆਹ ਬੈਕ ਸਾਈਡ ਤੋਂ ਫੋਟੋ ਆ, ਜਿਹੜੇ ਸਾਈਡਾਂ ਵਾਲੇ ਹੁੰਦੇ ਉਹਨੂੰ ਹਿਪਸ ਕਹਿੰਦੇ ਆ। ਤੇ ਟੇਲ ਹੋ ਗਿਆ, ਪਿਨ ਬੋਨਸ ਕਹਿੰਦੇ ਜਿਹੜੀਆਂ ਪਿੱਛੋਂ ਪੁੱਠਾ ਜਿੱਥੋਂ ਖਤਮ ਹੁੰਦਾ ਨਾ ਪੂਛ ਦੇ ਲਾਗੇ, ਉਹਨੂੰ ਪਿਨ ਬੋਨਸ ਕਹਿੰਦੇ ਆ। ਤੇ ਇਹ ਫੋਟੋ ਦੇ ਵਿੱਚ ਤੁਹਾਨੂੰ ਦਰਸਾਇਆ ਜਾ ਰਿਹਾ ਜੀ ਕਿ ਜਿਹੜੀ ਬੋਡੀ ਸਕੋਰਿੰਗ ਸਕੇਲ ਆ, ਇਹ ਸਕੇਲ ਹੁੰਦਾ ਇੱਕ ਨਾਪਣ ਦਾ ਬੋਡੀ ਫੈਟ, ਮਤਲਬ ਸਮਝਣ ਦਾ। ਨਾਪਿਆ ਤਾਂ ਨਹੀਂ ਜਾ ਸਕਦਾ, ਨਾਪਿਆ ਨਹੀਂ ਜਾ ਸਕਦਾ। BCS ਨੂੰ ਫੀਲ ਕੀਤਾ ਜਾਂਦਾ ਤੇ ਦੇਖ ਦੇਖ ਕੇ ਸਮਝਿਆ ਜਾਂਦਾ। ਬਾਰ-ਬਾਰ ਵੇਖਾਂਗੇ, ਬਾਰ-ਬਾਰ ਉਹਨੂੰ ਯਾਦ ਕਰਾਂਗੇ ਤੇ ਉਹ ਚੀਜ਼ ਆਪਾਂ ਨੂੰ ਸਮਝ ਆ ਜਾਂਦੀ ਕਿ ਇਹ ਬੋਡੀ ਦੇ ਵਿੱਚ ਕਿੰਨਾ BCS ਵਧੀਆ। ਇਹ ਸਕੇਲ ਦੇ ਵਿੱਚ ਦੋਵੇਂ ਪਾਸੇ ਜਿਹੜਾ ਰੈੱਡ ਨਿਸ਼ਾਨ ਲੱਗਾ, ਉਹ ਤਾਂ ਇਹ ਮਤਲਬ ਕਿ 2.5 ਤੋਂ ਥੱਲੇ BCS ਨਹੀਂ ਹੋਣਾ ਚਾਹੀਦਾ ਤੇ 3.75 ਤੋਂ ਉੱਪਰ ਨਹੀਂ ਹੋਣਾ ਚਾਹੀਦਾ। ਘੱਟ 'ਚ ਵੀ ਨੁਕਸਾਨ ਆ ਤੇ ਵੱਧ 'ਚ ਵੀ ਨੁਕਸਾਨ ਆ। ਠੀਕ ਆ ਜੀ। ਅਸੀਂ ਵੀਰ ਜੀ ਜਾਨਵਰ ਨੂੰ ਚੈੱਕ ਕਰਨਾ ਕਿ ਇਹਦਾ BCS ਕਿੰਨਾ ਵਾ, ਤੇ ਇਹ ਉਹ ਜਗ੍ਹਾ ਦਿੱਤੀਆਂ ਜਿੱਥੋਂ ਅਸੀਂ ਚੈੱਕ ਕਰ ਸਕਦੇ ਹਾਂ। ਬੈਕਬੋਨ, ਰੀੜ੍ਹ ਦੀ ਹੱਡੀ ਤੋਂ, ਲੌਂਗ ਰਿਬ ਸਾਈਡ ਵਾਲੀਆਂ ਜਿਹੜੀਆਂ ਲੰਬੀਆਂ ਹੱਡੀਆਂ ਹੁੰਦੀਆਂ, ਲੌਂਗ ਰਿਬਸ ਕਹਿੰਦੇ ਉਹਨਾਂ ਨੂੰ। ਸ਼ੋਰਟ ਰਿਬ ਹੁੰਦੀਆਂ ਜਿਹੜਾ ਜਾਨਵਰ ਦੇ ਢਿੱਡ ਦੇ ਉੱਪਰ ਖੱਡਾ ਜਿਹਾ ਪੈਂਦਾ ਵਾ ਵੀ ਸ਼ੇਪ ਦੇ ਵਿੱਚ, ਉਹਦੇ ਉੱਪਰ ਜਿਹੜੀ ਹੱਡੀ ਹੁੰਦੀ ਆ ਹੱਡੀ, ਉਹਨੂੰ ਸ਼ੋਰਟ ਰਿਬਸ ਕਹਿੰਦੇ ਆ। ਹਿੱਪ ਬੋਨਸ ਕਹਿੰਦੇ ਜਿਹੜਾ ਸਾਈਡ ਵਾਲੇ ਹੁੰਦੀਆਂ ਕੁੱਲੇ ਜਿਹੇ ਸਾਈਡ ਵਾਲੇ, ਉਹਨਾਂ ਨੂੰ ਕਹਿੰਦੇ ਹਿੱਪ ਬੋਨਸ। ਰੰਪ ਕਹਿੰਦੇ ਆ ਪੁੱਠੇ ਨੂੰ। ਪਿਨ ਬੋਨਸ ਹੁੰਦੀਆਂ ਵਾ ਜਿਹੜੀਆਂ ਪੁੱਠੇ ਦੇ ਖਤਮ ਹੁੰਦਾ ਵਾ ਪੂਛ ਲਾਗੇ ਹੱਡੀ ਹੁੰਦੀ ਹੈ ਨਾ, ਉਹਨੂੰ ਕਹਿੰਦੇ ਪਿਨ ਬੋਨਸ। ਟੇਲ ਹੈੱਡ ਕਹਿੰਦੇ ਆ ਜਿਹੜੀ ਪੂਛ ਦਾ ਸਿਰਾ ਉਤਲੇ ਪਾਸੇ। ਤੇ ਜਿਹੜੀ ਥਾਈ ਹੁੰਦੀ ਆ ਉਹ ਲੱਤ ਨੂੰ ਕਹਿੰਦੇ, ਪੱਟ ਨੂੰ ਕਹਿੰਦੇ ਆ।
ਆਓ ਹੁਣ ਵੀਰੋ, ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ ਕਿ ਜਿਹੜਾ BCS ਆ ਬੈਕਬੋਨ ਦੇ ਉੱਤੇ ਕਿੱਦਾਂ। ਤੁਸੀਂ ਵੇਖੋ BCS 3.0 photo ਦੇ ਵਿੱਚ, ਫਿਰ BCS 4, 5 ਤੇ 6। ਇਹਦੇ ਵਿੱਚ ਵੇਖੋ ਤੁਸੀਂ, ਮਤਲਬ ਜਿਹੜਾ 3 ਤੇ ਆ ਤੇ ਜਿਹੜਾ 6 ਤੇ ਆ, ਉਹਦੇ 'ਚ ਫਰਕ ਵੇਖ ਲਓ ਤੁਸੀਂ। ਉਹਦੇ 'ਚ ਰੀੜ੍ਹ ਦੀ ਹੱਡੀ ਜਿਹੜੇ ਗੰਢਾਂ ਵਾ, ਉਹ ਪ੍ਰੋਪਰ ਦਿਖ ਰਹੀਆਂ ਵਾ ਤੇ ਸ਼ਾਰਟ ਰਿਬਸ, ਲੌਂਗ ਰਿਬਸ ਦਿਖਣ ਡੀਆਂ ਵਾ। ਤੇ ਇਹ BCS, ਇਹ ਇੱਥੋਂ ਤੋਂ ਹੀ ਪਤਾ ਲੱਗ ਸਕਦਾ ਕਿ ਆਪਣੀ ਜਾਨਵਰ ਦੇ ਵਿੱਚ ਜਿਹੜਾ BCS ਆ, ਉਹ ਕਿੰਨਾ ਕੁ ਹੈਗਾ ਵਾ। ਤੇ ਇਹਦਾ ਸਕੇਲ ਹੁੰਦਾ ਜਿਹੜਾ 3, 4 ਨੰਬਰ ਆ, ਇਹ ਸਕੇਲ ਹੁੰਦਾ BCS ਨਾਪਣ ਦਾ ਜਾਂ ਸਮਝਣ ਦਾ। ਇਹ ਆ ਲੌਂਗ ਰਿਬਸ। ਲੌਂਗ ਰਿਬਸ ਹੁੰਦੀਆਂ ਵਾ BCS 3, 4, 5, 6 ਵਾਲੀਆਂ। ਲੌਂਗ ਰਿਬਸ ਤੇ ਵੀ ਹੁੰਦਾ ਜਿਹੜੀਆਂ ਲੰਬੀਆਂ ਹੱਡੀਆਂ ਸਾਈਡ ਵਾਲੀਆਂ, ਜਿਹੜੀਆਂ ਉੱਪਰ ਕਲਰਫੁਲ ਫੋਟੋ ਆ, ਉਹਦੇ ਥੱਲੇ ਜਿਹੜੀ ਡਾਇਗਰਾਮ ਜਿਹੀ ਬਣਾਈ ਆ, ਉਹਦੇ ਵਿੱਚ ਵੇਖੋ, ਜਿਹੜੀ ਗਾਂ ਦਾ BCS 3 ਹੋਊਗਾ, ਉਹਦੀਆਂ ਚਾਰ ਤੋਂ ਪੰਜ ਸਾਈਡ ਵਾਲੀਆਂ ਹੱਡੀਆਂ ਦਿਖਣਗੀਆਂ। ਜਿਹਦਾ 4 ਹੋਊਗਾ, ਉਹਦੀਆਂ ਤਿੰਨ ਤੋਂ ਚਾਰ ਦਿਖਣਗੀਆਂ। ਜਿਹਦਾ BCS 5 ਹੋਊਗਾ, ਉਹਦੀ ਸਾਈਡ ਵਾਲੀ ਲੰਬੀਆਂ ਹੱਡੀਆਂ ਦੂਰੋਂ ਨਹੀਂ ਦਿਖ, ਮਤਲਬ ਦਿਖਣਗੀਆਂ ਨਹੀਂ, ਮਤਲਬ ਉਹਨਾਂ 'ਤੇ ਮਾਸ ਚੜ੍ਹਿਆ ਹੋਊਗਾ। ਤੇ ਜਿਹੜਾ 6 ਹੁੰਦਾ BCS, ਉਹਦੇ ਉੱਤੇ ਬਿਲਕੁਲ ਨਹੀਂ ਦਿਖਦੀਆਂ। ਹਾਂ, ਤੇ ਤੁਸੀਂ ਬਿਲਕੁਲ ਪ੍ਰੋਪਰ ਫੋਟੋ ਨੂੰ, ਪਹਿਲੀ ਫੋਟੋ ਨੂੰ ਲਾਸਟ ਫੋਟੋ 'ਚ ਫਰਕ ਦੇਖੋਗੇ ਨਾ, ਤੁਹਾਨੂੰ ਫਰਕ ਪਤਾ ਲੱਗ ਜਾਣਾ ਕਿ BCS ਕਿੰਨਾ ਵਾ ਪਹਿਲੀ ਦੇ ਵਿੱਚ ਤੇ ਲਾਸਟ ਵਾਲੀ ਗਾਂ ਦੀ ਜਿਹੜੀ ਫੋਟੋ ਆ, ਉਹਦੇ 'ਚ ਕਿੰਨਾ BCS ਆ। ਹੁਣ ਆ ਗਿਆ ਸ਼ਾਰਟ ਰਿਬਸ। ਸ਼ਾਰਟ ਰਿਬ ਹੁੰਦੀ ਜਿਹੜਾ ਖੱਡਾ ਜਿਹਾ ਨਾ, ਇਹਦੇ ਉੱਪਰ ਜਿਹੜੀਆਂ ਹੱਡੀਆਂ ਵਾ, ਇਹ ਸ਼ਾਰਟ ਰਿਬਸ ਇਹਨੂੰ ਕਹਿੰਦੇ ਆ। ਇਹ 3 ਤੋਂ ਲੈ ਕੇ 6 ਵਾਲੀ ਦੀ ਤੁਸੀਂ ਵੇਖ ਲਓ ਕਿ ਕੀ ਫਰਕ ਆ, ਕਿੱਦਾਂ ਤੁਸੀਂ ਇਹਨੂੰ ਪਹਿਚਾਣ ਸਕਦੇ ਜੇ ਸਟਾਰਟਿੰਗ ਦੇ ਵਿੱਚ ਤੇ ਲਾਸਟ 'ਚ। BCS ਇਹੀ ਹੁੰਦਾ ਕਿ ਕਿੰਨਾ ਉੱਪਰ ਫੈਟ ਚੜ੍ਹੀ ਆ, ਪਰ ਇਹ ਤੁਸੀਂ ਕੰਡੀਸ਼ਨ ਆਪ ਵੇਖ ਕੇ ਜਾਨਵਰ ਨੂੰ ਜੱਜ ਕਰਨੀ ਹੈ ਕਿ ਬਈ ਸਾਡੀ ਜਿਹੜੀ ਗਾਂ ਜਾਂ ਮੱਝ ਆ, ਉਹ ਕਿਹੜੀ ਕੰਡੀਸ਼ਨ ਦੇ ਵਿੱਚ ਆ ਇਸ ਟਾਈਮ। ਹਾਂਜੀ, ਇਹ ਗੱਲ ਕੀਤੀ ਸ਼ਾਰਟ ਰਿਬਸ ਬਾਰੇ। ਹੁਣ ਅਸੀਂ ਗੱਲ ਕਰਦੇ ਹਿੱਪ ਬੋਨ ਬਾਰੇ। ਹਿੱਪ ਬੋਨ ਤੇ ਜਿਹੜੀਆਂ ਸਾਈਡ ਤੇ ਹੱਡੀਆਂ ਹੁੰਦੀਆਂ, ਉਹਨਾਂ ਨੂੰ ਕਹਿੰਦੇ ਹਿੱਪ ਬੋਨਸ। ਹਿੱਪ ਬੋਨ ਜਿਹਦਾ ਤੇ BCS 3 ਆ, ਉਹ ਗੋਲਾਈ ਘੱਟ ਹੋਊਗੀ। ਪਿੱਛੋਂ ਤੁਸੀਂ ਖੜ੍ਹੇ ਹੋ ਕੇ ਜਾਨਵਰ ਦੇ ਵੇਖੋਗੇ ਨਾ, ਤੇ ਹਿੱਪ ਬੋਨ ਦੀ ਗੋਲਾਈ ਪ੍ਰੋਪਰ ਨਹੀਂ ਹੋਊਗੀ। ਫਿਰ ਤੁਸੀਂ 4 ਨੂੰ ਦੇਖੋ, ਫਿਰ 5 ਨੰਬਰ BCS score ਜਿਹੜਾ ਫੋਟੋ ਦੇ ਉੱਤੇ ਲਿਖਿਆ, ਉਹਨੂੰ ਦੇਖੋ ਤੇ 6 ਵਾਲੀ ਨੂੰ ਵੇਖੋ। 6 ਵਾਲੀ ਦੇ ਜਿਹੜੇ ਹਿੱਪ ਬੋਨਸ ਆ, ਬਿਲਕੁਲ ਗੋਲਾਈ 'ਚ ਹੋਣਗੇ ਤੇ ਜਿਹੜੇ ਵੇਖੋ 3 ਵਾਲੀ ਦੇ ਆ ਤੇ ਉਹ ਥੋੜ੍ਹੇ ਜਿਹੇ ਟੇਢੇ ਆ। ਇਹ ਰੰਪ, ਪੁੱਠੇ ਦੀ ਗੱਲ ਕਰਦੇ ਹਾਂ। ਪੁੱਠਾ ਜਿਹੜਾ ਵਿੱਚੋਂ ਡਾਊਨ ਹੋਊਗਾ ਤੇ ਉਹਦੇ 'ਚ ਫੈਟ ਕੰਟੈਂਟ ਘੱਟ ਹੋਊਗਾ 3 ਵਾਲੇ 'ਚ, ਤੇ 6 ਵਾਲੇ ਦੇ ਵਿੱਚ ਪੁੱਠਾ ਸਿੱਧਾ ਹੋਇਆ ਵਾ ਤੇ ਪੂਰਾ ਫੈਟ ਜਿੰਨੀ ਹੋਣੀ ਚਾਹੀਦੀ ਆ, ਉਹ ਹੈਗੀ ਆ। ਤੇ ਜਿਹੜੀ ਕਲਰਫੁਲ ਫੋਟੋ ਆ, ਉਹਦੇ ਥੱਲੇ ਜਿਹੜੀ ਸਕੈਚ ਜਿਹਾ ਬਣਿਆ, ਉਹਦੇ ਵਿੱਚ ਵੀ ਤੁਹਾਨੂੰ ਦਰਸਾਇਆ ਜਾ ਰਿਹਾ ਕਿ ਜਿੰਨਾ ਠਾਂਹ ਨੂੰ ਸਲੋਪ ਹੋਊਗੀ, ਮਤਲਬ ਉਹ 3 ਨੰਬਰ ਤੇ ਆ, ਤੇ ਜਿੰਨਾ ਵੱਧ ਉਹ 'ਚ ਫੈਟ ਐਡ ਹੁੰਦੀ ਰਹੂਗੀ ਤੇ ਉਹ ਪੁੱਠਾ ਓਨਾ ਹੀ ਸਿੱਧਾ ਤੇ ਓਨਾ ਹੀ ਫੈਟ ਅਪ ਹੋ ਜੂਗਾ ਤੇ ਉਹ BCS 6 ਦੇ ਵਿੱਚ ਕਾਊਂਟ ਹੋਊਗਾ ਜੀ। ਹਾਂਜੀ, ਹੁਣ ਗੱਲ ਕਰਦੇ ਪਿੰਨ ਬੋਨ। ਪਿੰਨ ਬੋਨ ਆ ਪੂਛ ਦੇ ਲਾਗੇ ਜਿਹੜਾ ਪੁੱਠਾ ਖਤਮ ਹੁੰਦਾ, ਇਹ ਹੱਡੀ ਨੂੰ ਕਹਿੰਦੇ ਆ, ਇਹਨੂੰ ਕਹਿੰਦੇ ਆ ਪਿੰਨ ਬੋਨਸ।
ਜਿਹੜੀਆਂ ਗਾਵਾਂ ਦੀ ਪਿਨ ਬੋਨਸ ਹਾਈ ਹੁੰਦੀ ਆ, ਯਾਨੀ ਪੁੱਠੇ ਦੀਆਂ ਜੇ ਪਿਨ ਬੋਨ ਪਿੱਛੋਂ ਉੱਚੀਆਂ ਹੁੰਦੀਆਂ, ਉਹਨਾਂ ਨੂੰ ਗਾਵਾਂ ਦੇ ਜੇਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ, ਕਿਉਂਕਿ ਇਹ ਬਿਲਕੁਲ ਠਾਹ ਨੂੰ ਢਿੱਲਾ ਨਹੀਂ ਹੋਣਾ ਚਾਹੀਦਾ ਤੇ ਉੱਪਰ ਨੂੰ ਚੁੱਕਿਆ ਹੋਇਆ ਨਹੀਂ ਹੋਣਾ ਚਾਹੀਦਾ। ਜਦੋਂ ਤੁਸੀਂ BCS check ਕਰਨਾ, ਜਾਨਵਰ ਨੂੰ ਵੇਖ ਕੇ ਵੀ ਚੈੱਕ ਕਰਨਾ ਤੇ ਹੱਥ ਫੇਰ ਕੇ ਵੀ ਚੈੱਕ ਹੋ ਜਾਣਾ। ਵੈਸੇ ਵੇਖ ਕੇ ਜੱਜ ਹੋ ਜਾਂਦਾ ਕਿ ਜਾਨਵਰ ਦੇ ਉੱਤੇ BCS ਕਿੰਨਾ, ਬਾਡੀ ਕੰਡੀਸ਼ਨਿੰਗ ਸਕੋਰ। ਅੱਗੇ ਗੱਲ ਕਰਦੇ ਹਾਂ ਜੀ ਟੇਲ ਹੈੱਡ ਦੀ। ਟੇਲ ਹੈੱਡ ਦੇ ਤੇ ਪਿਨ ਬੋਨਸ ਜਿਹੜੀ ਵਿੱਚ ਜਗ੍ਹਾ ਹੁੰਦੀ ਆ, ਉਹਨਾਂ ਨੂੰ ਆਪਾਂ ਟੇਲ ਹੈੱਡ, ਮਤਲਬ ਟੇਲ ਦੇ ਉੱਪਰਲੀ ਹਿੱਸਾ ਤੇ ਪਿਨ ਬੋਨਸ ਦੇ ਜਿਹੜਾ ਵਿੱਚ ਹਿੱਸਾ ਵਾ, ਉਹਨੂੰ ਆਪਾਂ ਕਹਿੰਦੇ ਆ ਟੇਲ ਹੈੱਡ। ਇਹਦੇ ਵਿੱਚ ਜਿੰਨਾ ਮਾਸ ਘੱਟ ਹੋਊਗਾ, ਓਨਾ BCS ਲੋ ਹੋਊਗਾ, ਜਿੰਨਾ ਮਾਸ ਜ਼ਿਆਦਾ ਹੋਊਗਾ, ਓਨਾ BCS up ਹੋਊਗਾ। ਤੇ ਫੋਟੋ ਕਲਰਫੁੱਲ ਦੇ ਥੱਲੇ ਵੀ ਤੁਸੀਂ ਸਮਝ ਸਕਦੇ ਜੇ ਬਿਲਕੁਲ, ਜਦੋਂ BCS ਜਿਹੜੀ ਟੇਲ ਹੈੱਡ ਆ, ਉਹਦੇ ਵਿੱਚ ਜਿਹੜੀ ਕਲਰਫੁੱਲ ਫੋਟੋ ਦਿੱਤੀ, ਉਹਦੇ ਥੱਲੇ ਵੇਖੋ ਜਿਹੜੀ ਡਾਇਗਰਾਮ ਜਿਹੀ ਵਗੀ ਆ, ਉਹਦੇ ਬਿੰਦੀਆਂ ਨਾਲ ਨਾ ਇੱਕ ਵੀ ਵਾਲੀ ਲਾਈਨ ਖਿੱਚੀ ਆ। ਜਿੰਨਾ BCS ਘੱਟ ਹੋਊਗਾ, ਓਨਾ ਹੀ ਉਹ ਵੀ ਸ਼ੇਪ 'ਚ ਹੋਊਗੀ ਤੇ ਜਿਉਂ-ਜਿਉਂ BCS ਵੱਧ ਹੁੰਦਾ ਜਾਊ, ਉਹ ਯੂ ਸ਼ੇਪ 'ਚ ਹੁੰਦਾ ਜਾਊਗੀ। ਅੱਗੇ ਗੱਲ ਕਰਦੇ ਜੀ ਥਾਈ ਦੀ। ਥਾਈ ਦੇ ਵਿੱਚ ਤੁਹਾਨੂੰ ਪ੍ਰੋਪਰ ਦੇਖਣ ਵਾਲੀ ਚੀਜ਼ ਆ, ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਥਾਈ ਆ, ਥੱਲੇ ਫੋਟੋ ਜਿਹੜੀ ਕਲਰਫੁੱਲ ਦੇ ਥੱਲੇ ਦਿੱਤੀ ਹੈ ਨਾ ਡਾਇਗਰਾਮ, ਉਹਦੇ 'ਚ ਵੇਖੋ ਜਿਹੜੀ ਥਾਈ ਆ, ਪਿੱਛੋਂ ਵਾਲੀ ਲੱਤ ਆ, ਉਹਦੇ 'ਚ ਵੇਖੋ ਉੱਪਰੋਂ ਲੱਤ ਥੱਲੇ ਲੀਕ ਵਾਹੀ ਆ ਤੇ ਉਹ 'ਚ ਥੋੜ੍ਹਾ ਜਿਹਾ ਕੁੱਬ ਜਿਹਾ ਵਾ, ਤੇ ਉੱਥੋਂ ਤੁਸੀਂ ਨਾਪਦੰਡ ਕਰਨਾ ਜੀ BCS ਕਿੰਨਾ। ਅਗਲੀ ਫੋਟੋ 'ਚ ਵੇਖੋ ਲਾਈਨ ਸਿੱਧੀ ਆ ਲੱਤ ਵਾਲੀ ਜਿਹੜੀ, ਉਹ ਤੋਂ ਅਗਲੀ ਲਾਈਨ ਵੇਖੋ ਪੂਛ ਤੇ ਜਿਹੜੀ ਲੱਤ ਦੇ ਵਿੱਚ ਗੈਪ ਆ ਉਹ ਘੱਟਦਾ ਜਾ ਰਿਹਾ, ਤੇ ਯਾਨੀ ਕਿ ਮਾਸ ਪਿੱਛੇ ਨੂੰ ਆ ਰਿਹਾ, BCS fat ਜਿਹੜੀ ਉਹ ਪਿੱਛੇ ਨੂੰ ਆ ਰਹੀ ਹੈ, ਤੇ ਪੂਛ ਤੇ ਲੱਤ ਦੇ ਵਿੱਚ ਗੈਪ ਘੱਟ ਗਿਆ, ਮਤਲਬ ਇਹਦਾ BCS ਇੱਦਾਂ ਚੈੱਕ ਕਰਨਾ ਆਪਾਂ। ਹੁਣ ਆਪਾਂ ਉੱਤੋਂ ਤੁਹਾਨੂੰ ਐਂਗਲ ਵਿਖਾ ਰਹੇ ਹਾਂ, ਜਿਹਨੂੰ ਆਪਾਂ ਕਹਿੰਦੇ ਹਾਂ ਰੰਪ, ਪੁੱਠਾ। ਉੱਪਰੋਂ ਦੇਖਦੇ ਹਾਂ ਤੇ ਜਿਹੜਾ ਵੇਖੋ ਤੁਸੀਂ, ਜਿੰਨਾ ਪੁੱਠੇ ਡੂੰਘੇ ਹੋਣਗੇ, ਓਨਾ BCS ਘੱਟ ਹੋਊਗਾ। ਜਿੰਨੇ ਪੁੱਠੇ ਉੱਪਰ ਨੂੰ ਫਲੈਟ ਤੇ ਮਾਸ ਨਾਲ ਭਰੇ ਹੋਣਗੇ, ਉਹਨਾਂ ਦਾ ਆਕਾਰ ਯੂ ਸ਼ੇਪ 'ਚ ਹੋ ਜਾਊਗਾ, ਓਨਾ ਹੀ BCS up ਮੰਨਿਆ ਜਾਊਗਾ। ਇਹ ਵੀ ਤੇ ਯੂ 'ਚ ਡਿਫਰੈਂਸ ਕਰਦੇ ਆ ਜੀ। ਜਿਹੜੀ ਨਿਊਟ੍ਰੀਸ਼ਨ ਦੀ ਸਟੋਰੀ ਆ, ਉਹ ਇੱਦਾਂ ਨਹੀਂ ਕਿ ਅਸੀਂ ਜਾਨਵਰ ਨੂੰ ਨਜਾਇਜ਼ ਫੀਡ ਪਾ ਦੇਣੀ ਆ ਤੇ ਜਾਨਵਰ ਨੂੰ ਬਿਲਕੁਲ ਫੀਡ ਨਹੀਂ ਪਾਉਣੀ। ਤੇ ਇਹ ਹਰ ਚੀਜ਼ ਜਿਹੜੀ ਮਾਪਦੰਡ ਆ, ਇਹ ਦੁੱਧ ਅਕੋਰਡਿੰਗ, ਬੋਡੀ weight ਦੇ ਅਕੋਰਡਿੰਗ ਸਾਰੀ ਚੱਲਦੀ ਆ। ਤੇ ਜੇ ਇਹਦੇ 'ਚ ਆ ਤੁਹਾਨੂੰ ਜਿਹੜੀ ਫੋਟੋ ਲਾਈ, ਇਹਦੇ ਵਿੱਚ ਆ ਕਿ ਜਦੋਂ ਇਹ ਫੋਟੋ ਵਿੱਚ ਜਿਹੜੇ ਜਾਨਵਰਾਂ ਦੇ ਵਿੱਚ ਬੋਡੀ ਸਕੋਰ ਯਾਨੀ ਕਿ ਫੈਟ ਬੋਡੀ ਦੇ ਉੱਤੇ ਜ਼ਿਆਦਾ ਹੁੰਦੀ ਆ, ਉਹਦਾ ਵੀ ਨੁਕਸਾਨ ਆ। ਉਹਦਾ ਨੁਕਸਾਨ ਇਹ ਆ ਕਿ ਜਿਹੜੇ ਜਾਨਵਰਾਂ 'ਚ ਫੈਟ ਜ਼ਿਆਦਾ ਹੋਊਗੀ, ਉਹਨਾਂ ਨੂੰ ਗੱਭਣ ਰਹਿਣ 'ਚ ਉਹਨਾਂ ਦੀ ਪ੍ਰੋਬਲਮ ਆਊਗੀ, ਉਹਨਾਂ ਦੇ ਹੈਲਥ ਇਸ਼ੂਸ ਹੋਣਗੇ, ਉਹਨਾਂ ਦੀ ਜਿਹੜੀ ਫੀਡ ਇਨਟੇਕ ਆ ਘੱਟ ਹੋਊਗੀ, ਇਮਿਊਨਿਟੀ ਜਿਹੜੇ ਫੰਕਸ਼ਨ ਹੈ ਇਮਿਊਨਿਟੀ ਆ ਉਹ ਕਦੀ ਘਟੂਗੀ, ਕਦੀ ਵਧੂਗੀ। ਤੇ ਜਿਹੜੇ ਜਾਨਵਰਾਂ ਦੀ BCS score ਘੱਟ ਆ, ਜਿਹੜੇ ਜਾਨਵਰ 'ਚ BCS score ਘੱਟ ਆ, ਉਹਦੇ ਵੀ ਆਪਣੇ ਨੁਕਸਾਨ ਆ। ਉਹਦੇ ਵਿੱਚ ਫਰਟੀਲਿਟੀ ਘੱਟ ਜੂਗੀ, ਮਿਲਕ ਪ੍ਰੋਡਕਸ਼ਨ ਘੱਟ ਦਊਗਾ, ਵੀਕ ਕਾਫਸ ਹੋਣਗੇ, ਬੱਚੇ ਜਿਹੜੇ ਹੋਣਗੇ ਕਮਜ਼ੋਰ ਹੋਣਗੇ, ਆਪਣਾ ਲੰਗੜਾਪਨ ਛੇਤੀ ਆਊਗਾ। ਹੋਰ ਵੀ ਕਈ ਬਿਮਾਰੀਆਂ ਜਿਹੜੀਆਂ ਮਤਲਬ ਲੋ BCS ਵਾਲੇ ਜਾਨਵਰ ਨੂੰ ਘੇਰ ਲੈਂਦੀਆਂ ਵਾ। ਸੋ BCS ਜਿਹੜੀ ਕੰਡੀਸ਼ਨ ਆ, ਉਹ ਬਿਲਕੁਲ ਅੱਗੇ ਫੋਟੋ ਮੈਂ ਤੁਹਾਨੂੰ ਐਡ ਕਰੂੰਗਾ, ਉਹ 'ਚ ਦੱਸਿਆ ਜਾਊਗਾ ਕਿ ਜਦੋਂ ਸਟਾਰਟਿੰਗ 'ਚ ਹੁੰਦਾ ਵਾ ਉਦੋਂ BCS ਕੀ ਹੋਣਾ ਚਾਹੀਦਾ, ਜਦੋਂ ਐਂਡ 'ਤੇ ਤੇ ਉਦੋਂ BCS ਕੀ ਹੋਣਾ ਚਾਹੀਦਾ। ਕੋਈ ਵੀ ਜਿਹੜੀ ਬਾਡੀ ਸਕੋਰਿੰਗ ਆ ਜਾਂ ਹੋਰ ਵੀ ਤੁਸੀਂ ਫੀਡ ਪਾਉਣੀ ਜਾਨਵਰ ਨੂੰ, ਉਹ ਬਾਡੀ weight ਦੇ ਹਿਸਾਬ ਨਾਲ ਤੇ ਦੁੱਧ ਦੇ ਹਿਸਾਬ ਨਾਲ ਪਾਉਣੀ ਆ। ਇਹ ਵੇਖੋ, ਬਾਡੀ ਸਕੋਰਿੰਗ ਸਕੇਲ ਆ। ਪਹਿਲੀ ਜਿਹੜੀ ਫੋਟੋ ਆ, ਖੱਬੇ ਪਾਸਿਓਂ ਆਪਾਂ ਸੱਜੇ ਪਾਸੇ ਨੂੰ ਤੁਰਾਂਗੇ। ਇਹਦੇ ਵਿੱਚ ਦੋ ਤਰ੍ਹਾਂ ਦਾ ਸਕੇਲ ਨਾਪੇ ਜਾਂਦੇ ਆ BCS ਨੂੰ। ਇੱਕ ਹੁੰਦਾ ਵਾ 1 ਤੋਂ ਲੈ ਕੇ 5 ਤੱਕ, ਆਖਰੀ 'ਚ ਵੇਖੋ ਲਿਖਿਆ, ਇੱਕ ਹੁੰਦਾ 1 ਤੋਂ ਲੈ ਕੇ 9 ਤੱਕ। ਜਿਹੜੀ ਪਹਿਲੀ ਗਾਂ ਵਾ ਖੱਬੇ ਪਾਸੇ ਵਾਲੀ, ਉਹਦਾ ਵੇਖੋ BCS score ਕਿੰਨਾ ਵਧੀਆ ਵਾ, ਹੈਲਦੀ ਆ, ਮਤਲਬ ਕਿ ਫੈਟ ਹੈਗਾ। ਉਹ ਵਾ ਅਰਲੀ ਲੈਕਟੇਸ਼ਨ, ਯਾਨੀ ਕਿ ਸੂਣ ਵਾਲੀ ਗਾਂ ਵਾ, ਮਤਲਬ ਟਰਾਂਜ਼ਿਟ ਪੀਰੀਅਡ ਦੇ ਵਿੱਚ, ਸੋਰੀ, ਟਰਾਂਜ਼ਿਟ ਪੀਰੀਅਡ ਦੇ ਵਿੱਚ ਆ, ਉਹ ਸੂਣ ਵਾਲੀ ਆ। ਜਿਹੜੀ ਦੂਜੀ ਗਾਂ ਵਾ, ਉਹਦੇ ਵੇਖੋ ਪਸਲੀਆਂ ਪੁਸਲੀਆਂ ਹੱਡੀਆਂ ਨਿਕਲੀਆਂ, ਯਾਨੀ ਕਿ ਉਹ ਦੁੱਧ ਦੇ ਰਹੀ ਆ, ਉਹ ਤਾਜ਼ੀ ਸੂਈ ਆ ਤੇ ਉਹਦਾ ਜਿਹੜਾ BCS score ਆ ਕਾਫੀ ਘੱਟ ਆ ਵਾ, ਦੁੱਧ ਦੇ ਰਾਹੀਂ ਫੈਟ ਬਾਹਰ ਨਿਕਲੀ ਆ। ਤੇ ਜਦੋਂ ਤੀਜੀ ਗਾਂ ਵਾ, ਉਹ ਮਤਲਬ ਉਹ ਵੀ ਅਰਲੀ ਲੈਕਟੇਸ਼ਨ 'ਚ, ਉਹਨੂੰ 1.5 ਤੋਂ 2 ਮਹੀਨੇ ਹੋ ਗਏ, 2-2.5 ਮਹੀਨੇ। ਤੇ ਉਸ ਤੋਂ ਜਿਹੜੀ ਚੌਥੀ ਗਾਂ, ਉਹਦੇ ਵਿੱਚ ਵੇਖੋ BCS ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ। ਫਿਰ ਜਿਹੜੀ ਲਾਸਟ ਵਾਲੀ ਗਾਂ ਆ, ਉਹ ਤਕਰੀਬਨ ਡਰਾਈ ਪੀਰੀਅਡ ਦੇ ਵਿੱਚ ਆ। ਫਿਰ ਜਿਹੜੀ ਉਹ ਤੋਂ ਸਿਰੇ ਵਾਲੀ ਗਾਂ ਆ, ਬਿਲਕੁਲ ਲਾਸਟ ਵਾਲੀ ਸੱਜੇ ਪਾਸੇ ਵਾਲੀ, ਉਹਦਾ ਲੈਵਲ ਤੇ ਜਿਹੜੀ ਪਹਿਲੀ ਗਾਂ ਆ ਉਹਦਾ ਲੈਵਲ ਵੇਖੋ ਬਾਡੀ ਕੰਡੀਸ਼ਨ ਦਾ ਇੱਕ ਹੋ ਗਿਆ। ਕਹਿਣ ਦਾ ਭਾਵ ਇਹ ਆ ਕਿ BCS ਜਾਨਵਰ ਦਾ ਸੂਣ ਵੇਲੇ ਵਧੀਆ ਹੋਣਾ ਚਾਹੀਦਾ ਵਾ ਤੇ ਸਟਾਰਟਿੰਗ ਵਿੱਚ ਜਾਨਵਰ ਜਦੋਂ ਸੂੰਦਾ ਵਾ, ਉਹਨੂੰ ਐਨਰਜੀ ਦੀ ਰਿਕੁਆਇਰਮੈਂਟ ਦੂਣੀ ਹੋ ਜਾਂਦੀ ਆ ਨੋਰਮਲ ਨਾਲੋਂ, ਕਿਉਂਕਿ ਉਹਨੇ ਦੁੱਧ ਦੇਣਾ ਹੁੰਦਾ ਤੇ ਸਾਰੇ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਚੇਂਜਿਸ ਹੁੰਦੇ ਆ। ਜਦੋਂ ਜਾਨਵਰ ਸੂੰਦਾ ਵਾ, ਬਹੁਤ ਬਦਲਾਅ ਹੁੰਦੇ ਆ, ਕਈ ਤਰ੍ਹਾਂ ਦੇ ਬਦਲਾਅ ਹੁੰਦੇ ਆ ਸਰੀਰ ਦੇ ਵਿੱਚ, ਹਵਾਨੇ ਦੇ ਵਿੱਚ, ਬਾਡੀ ਦੇ ਵਿੱਚ ਤੇ ਹੱਡੀਆਂ ਦੀ ਵਿੱਚ, ਜਿਹੜਾ ਹੱਡੀਆਂ 'ਚੋਂ ਕੈਲਸ਼ੀਅਮ ਮੋਬਿਲਾਈਜੇਸ਼ਨ ਕਰਦਾ ਟਰਾਂਜ਼ਿਟ ਪੀਰੀਅਡ ਖਤਮ ਹੋਣ ਤੋਂ ਬਾਅਦ ਸੂੰਦਾ ਵਾ ਜਾਨਵਰ। ਤੇ ਇਹ ਸਾਰਾ ਕੁਛ ਜਿਹੜੇ ਚੇਂਜਿਸ ਹੁੰਦੇ ਆ, ਇਹਦੇ ਕਰਕੇ ਜਾਨਵਰ ਦੇ ਵਿੱਚ ਐਨਰਜੀ ਦੀ ਬਹੁਤ ਡੈਫੀਸ਼ੈਂਸੀ ਆਉਂਦੀ ਆ। ਤੇ ਜਿਹੜੇ ਤਾਜ਼ੇ ਸੂਏ ਜਾਨਵਰ ਆ, ਉਹਨਾਂ ਨੂੰ ਆਪਾਂ ਉਹ ਫੀਡ ਪਾਉਣੀ ਆ ਜਿਹੜੀ ਹਾਈ ਇਨ ਐਨਰਜੀ ਹੋਵੇ, ਤੇ ਐਨਰਜੀ ਦੇ ਸੋਰਸਿਸ ਉਹੀ ਆ ਅਨਾਜ ਤੇ ਵਧੀਆ ਕਿਸਮ ਦਾ ਚਾਰਾ ਜਾਂ ਪੱਠਾ ਜਾਂ ਅਚਾਰ। ਹਾਂਜੀ, ਇਹ ਆਪਣੀ ਵੀਡੀਓ ਜਿੰਨੀ ਕੁ ਆਪਾਂ ਨੂੰ ਸਮਝ ਆ ਗਈ, ਆਪਾਂ ਬਣਾਈ ਆ ਜੀ। ਤੇ ਸਾਰੇ ਵੀਰਾਂ ਨੂੰ ਰਿਕੁਐਸਟ ਆ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜੇ ਕੋਈ ਸਵਾਲ ਹੋਇਆ ਤੇ ਕਮੈਂਟ ਬਾਕਸ 'ਚ ਪੱਕਾ ਕਰਿਓ, ਤੁਹਾਨੂੰ ਪੱਕਾ ਜਵਾਬ ਦਿੱਤਾ ਜਾਊਗਾ। ਸਾਰੇ ਵੀਰਾਂ ਦਾ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ।